ਸਾਵਨ ਮਹੀਨੇ ਦਾ ਪਹਿਲਾ ਸੋਮਵਾਰ ਤੇ ਸ਼ਿਵ ਭਗਤਾਂ ਦੇ ਵਿੱਚ ਕਾਫੀ ਉਤਸ਼ਾਹ ਨਜ਼ਰ ਆ ਰਿਹਾ ਹੈ। ਤੇ ਦੱਸ ਦਈਏ ਕਿ ਜਿੱਥੇ ਕਲਾਨੌਰ ਦੇ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਸ਼ਿਵ ਭਗਤਾਂ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਦਾ ਇਤਿਹਾਸਕ ਕਸਬਾ ਕਲਾਨੌਰ, ਜਿੱਥੇ ਸਾਵਨ ਮਹੀਨੇ ਦੇ ਪਹਿਲੇ ਸੋਮਵਾਰ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਭਗਤਾਂ ਦਾ ਤਾਂਤਾ ਲੱਗਿਆ ਹੋਇਆ ਹੈ। ਮੰਦਿਰ ਦੇ ਪੁਜਾਰੀ ਤੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਸਵੇਰ ਤੋਂ ਹੀ ਭਗਤ ਲਾਈਨਾਂ ਦੇ ਵਿੱਚ ਲੱਗਣੇ ਸ਼ੁਰੂ ਹੋ ਗਏ। ਜਦੋਂ ਰੁਦਰ ਅਭਿਸ਼ੇਕ ਹੁੰਦਾ ਹੈ ਤਾਂ ਮੰਦਿਰ ਦੇ ਕਪਾਟ ਖੋਲ੍ਹੇ ਗਏ, ਉਦੋਂ ਤੋਂ ਹੀ ਭਗਤਾਂ ਦਾ ਤਾਂਤਾ ਲੱਗਿਆ ਹੋਇਆ, ਮੱਥਾ ਟੇਕਣ ਦਾ ਸਿਲਸਿਲਾ ਜਾਰੀ ਹੈ। ਹਰ ਕੋਈ, ਹਰ ਭਗਤ ਅੱਜ ਆਪਣੇ ਸ਼ਿਵ ਨੂੰ ਮਨਾਉਣ ਦੇ ਵਿੱਚ ਲੱਗਿਆ ਹੋਇਆ ਹੈ। ਭਗਵਾਨ ਭੋਲੇ ਸ਼ੰਕਰ ਦੀ ਪੂਜਾ ਅਰਚਨਾ ਹੋ ਰਹੀ ਹੈ। ਸਾਵਨ ਦਾ ਇਹ ਮਹੀਨਾ ਜੋ ਕਿ ਭਗਵਾਨ ਸ਼ਿਵ ਦੇ ਕਾਫੀ ਪ੍ਰਿਯ ਹੈ ਤੇ ਦੱਸ ਦਈਏ ਕਿ ਇਸ ਮਹੀਨੇ ਦੇ ਵਿੱਚ ਵਰਤ ਰੱਖੇ ਜਾਂਦੇ ਨੇ। ਸੋਮਵਾਰ ਦੇ ਵਰਤ ਰੱਖ ਕੇ ਸ਼ਿਵ ਭਗਤ ਆਪਣੇ ਭੋਲੇ ਬਾਬਾ ਦੀ ਪੂਜਾ ਅਰਚਨਾ ਕਰਦੇ ਨੇ।
ਜੈ ਸ਼੍ਰੀ ਰਾਮ ਜੀ। ਪਹਿਲਾਂ ਤਾਂ ਸਾਰਿਆਂ ਨੂੰ, ਸਾਰੇ ਵਿਸ਼ਵ ਨੂੰ ਮੈਂ ਕਹਿੰਦਾ ਜੈ ਸ਼ੰਕਰ ਦੀ। ਅੱਜ ਬੜਾ ਖੁਸ਼ੀਆਂ ਭਰਾ ਦਿਨ ਆ ਕਿ ਅੱਜ ਪੂਰੇ ਵਿਸ਼ਵ ਦੇ ਵਿੱਚ ਭੋਲੇਨਾਥ ਜੀ ਦਾ ਦਿਨ ਮਨਾਇਆ ਜਾ ਰਿਹਾ। ਔਰ ਮੈਂ ਸਵੇਰੇ ਵੇਖਣ ਡਿਆ ਕਿ 5 ਵਜੇ ਹੀ ਅਮਰਨਾਥ ਦੀ ਯਾਤਰਾ ਜਿਹੜੇ ਉੱਥੇ ਮਤਲਬ ਕਿ ਯਾਤਰੂ ਗਏ ਉਹ ਉੱਥੇ ਆਰਤੀ ਸੁਣ ਰਹੇ, ਮੈਨੂੰ ਬੜਾ ਆਨੰਦ ਆਇਆ। ਅੱਜ ਮੇਰਾ ਕਲਾਨੌਰ ਵੀ ਜਿਹੜਾ ਸ਼ਿਵਜੀ ਮਹਾਰਾਜ ਦਾ, ਇਹ ਵੀ ਅੱਜ ਅਮਰਨਾਥ ਵਰਗਾ ਲੱਗਣ ਡਿਆ, ਕਿਉਂਕਿ ਸੰਗਤ ਜਿਹੜੀ ਹੈ ਸਵੇਰ ਦੀ 3 ਵਜੇ ਦੀ ਆਉਣ ਡਈ ਆ ਤੇ ਮੱਥਾ ਟੇਕਣ ਦੀ ਆ। ਅਲੱਗ ਅਲੱਗ ਜਿੰਨੇ ਵੀ ਸ਼ਹਿਰ ਨੇ, ਸਾਰੇ ਲੋਕ ਇੱਥੇ ਆਏ ਨੇ ਤੇ ਆਪਣੀ ਸਰਧਾ ਤੇ ਭਾਵਨਾ ਨਾਲ ਜਿਹੜਾ ਆਣ ਕੇ ਅੰਦਰ ਜਲ, ਤਿਲ ਪੱਤਰੀ, ਫੁੱਲ ਜੋ ਵੀ ਨੇ ਕੁਛ ਜੋ ਲਿਆਉਂਦੇ ਨੇ, ਮਹਾਰਾਜ ਦੇ ਅਰਪਣ ਕਰਦੇ ਨੇ। ਔਰ ਮੈਂ ਸਾਰੀ ਸੰਗਤ ਨੂੰ ਕਮੇਟੀ ਵੱਲੋਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਨਾਲ ਹੀ ਇਹ ਪ੍ਰਾਰਥਨਾ ਇੱਕ ਬੇਨਤੀ ਕਰਾਂਗਾ ਕਿ ਕਲਾ ਮੰਦਿਰ ਦੀ ਮਰਿਆਦਾ ਨੂੰ ਜ਼ਰੂਰ ਬਣਾ ਕੇ ਰੱਖਣ, ਸਫਾਈ ਦਾ ਜ਼ਰੂਰ ਖਿਆਲ ਰੱਖਣ। ਔਰ ਮੈਂ ਇਹ ਜਿਹੜੇ ਚਾਰ ਐਤਵਾਰ ਨੇ, ਸੋਮਵਾਰ ਆਉਣੇ ਨੇ, ਕਿਉਂਕਿ ਇਹ ਜਿਹੜਾ ਸਾਡਾ ਪੁੰਨਿਆ ਦਾ ਸੋਮਵਾਰ ਸੀ, ਇਹ ਸਾਡੇ ਲੋਕ ਇੱਧਰ ਘੱਟ ਮਨਾਉਂਦੇ ਨੇ, ਕਿਉਂਕਿ ਸਾਰੇ ਸ਼ਹਿਰ, ਸਿਰਫ ਪੰਜਾਬ 'ਚ ਸੰਗਰਾਂਦ ਤੋਂ ਬਾਅਦ ਜਿਹੜਾ ਨਾ ਸੋਮਵਾਰ ਮਨਾਉਂਦੇ ਨੇ। ਤੇ ਹੁਣ ਜਿਹੜਾ ਅਗਲੇ ਸੋਮਵਾਰ ਰਸ਼ ਪੈਣਾ ਇੱਥੇ, ਕਮੇਟੀ ਵੱਲੋਂ ਹਰ ਚੀਜ਼ ਦਾ ਬੜੇ ਢੰਗ ਨਾਲ ਪ੍ਰਬੰਧ ਕੀਤਾ ਗਿਆ, ਲੰਗਰ ਦਾ, ਚੇਅਰ ਦਾ, ਬਹਿਣ ਦਾ, ਸਤਸੰਗ ਦਾ ਔਰ ਸਜਾਵਟ ਦਾ। ਤੁਸੀਂ ਦੇਖ ਹੀ ਰਹੇ ਹੋ, ਮੈਂ ਤਾਂ ਕੁਝ ਕਹਿਣਾ ਨਹੀਂ, ਤੁਸੀਂ ਆਪ ਹੀ ਦੇਖ ਰਹੇ ਹੋ, ਸਜਾਵਟ ਚਾਲੂ ਹੋਈ ਆ। ਅਗਲੇ ਸੋਮਵਾਰ ਤੱਕ ਸਾਰੀ ਮੰਦਿਰ ਦੁਲਹਨ ਦੀ ਤਰ੍ਹਾਂ ਜਿਹੜਾ ਸਜ ਜੂਗਾ। ਔਰ ਮੈਂ ਇੱਕ ਬੇਨਤੀ ਕਰਾਂਗਾ, ਜੇ ਤੇ ਮੈਂ ਅੱਜ ਪ੍ਰੋਬਲਮ ਦੇਖੀ ਹੈ, ਲੋਕੀ ਬਾਹਰ ਮੱਥਾ, ਜਿਹੜੇ ਬਾਹਰੋਂ ਆਏ ਨੇ ਮੱਥਾ ਟੇਕਣਾ ਉਹਨਾਂ ਨੇ, ਉਹਨਾਂ ਨੇ ਵੀ ਕੱਚੀ ਲੱਸੀ ਪਾਉਣੀ ਆ, ਹਰ ਦੀ ਭਾਵਨਾ। ਪਰ ਮੈਂ ਬੇਨਤੀ ਕਰਾਂਗਾ ਸ਼ਹਿਰ ਵਾਸੀਆਂ ਨੂੰ ਵੀ, ਦੂਜਿਆਂ ਨੂੰ ਵੀ, ਕਿ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਚਾਰ ਸੋਮਵਾਰ ਜਿਹੜੀ ਕਥਾ ਜਿਹੜੀ ਹੈ ਨਾ, ਉਹ ਬਾਹਰ ਕਮੇਟੀ ਨੇ ਪ੍ਰਬੰਧ ਕੀਤਾ, ਟਾਟ ਵਿਛਾਏ ਨੇ, ਬਾਹਰ ਆਣ ਕੇ ਕਥਾ ਕਰਿਆ ਕਰੋ, ਤਾਂ ਕਿ ਲੋਕੀ ਹੋਰ ਵੀ ਬਾਹਰੋਂ ਆਣ ਕੇ ਸਾਨੂੰ ਕਿਸੇ ਚੀਜ਼ ਦੀ ਕੰਪਲੇਂਟ ਨਾ ਕਰਨ ਕਿ ਵੇਖੋ ਜੀ, ਤੁਹਾਡੇ ਆਪਣੇ ਹੀ ਬੰਦੇ ਅੰਦਰ ਬਹਿ ਰਹੇ ਨੇ ਤੇ ਅਸੀਂ ਦੂਜਿਆਂ ਨੂੰ ਕੀ ਕਰ ਸਕਦੇ ਹਾਂ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੈਂ ਉਹਨਾਂ ਅੱਗੇ ਕਹੋਗੇ ਤਾਂ ਮੈਂ ਉਹਨਾਂ ਦੇ ਪੈਰੀਂ ਵੀ ਹੱਥ ਲਾ ਦੂੰਗਾ ਕਿ ਮੇਰੀ ਇਹ ਚਾਰ ਸੋਮਵਾਰ ਜਿਹੜੀ ਹੈ, ਮੇਰੀ ਬੇਨਤੀ ਮਨਜ਼ੂਰ ਕਰੋ, ਕਥਾ ਜਿਹੜੀ ਆਣ ਕੇ ਬਾਹਰ ਕਰੋ, ਤਾਂ ਕਿ ਲੋਕ ਜਿਹੜੇ ਖੁਸ਼ੀ ਖੁਸ਼ੀ ਆਉਣ ਤੇ ਖੁਸ਼ੀ ਹੋ ਜਾਣ, ਸਾਨੂੰ ਕਿਸੇ ਚੀਜ਼ ਦੀ ਕੰਪਲੇਂਟ ਨਾ ਦੇਣ। ਦੂਜੀ ਗੱਲ ਇਹ ਹੈ ਕਿ ਮੰਦਿਰ ਦੇ ਵਿੱਚ ਜੋ ਐਵਰੀ ਡਿਵੈਲਪਮੈਂਟ ਚੱਲਣ ਡਈ ਤੁਹਾਡੇ ਸਾਹਮਣੇ ਹੀ ਹੈ। ਵਾਅਦਾ ਕੀਤਾ ਸੀ ਲੋਕਾਂ ਨਾਲ ਹਾਲ ਦਾ, ਹਾਲ ਤਿਆਰ ਹੈ। ਐਰਕਾਂ ਸੰਗਰਾਂਦ ਤੋਂ ਓਮ ਨਮः ਸ਼ਿਵਾਇ ਦਾ ਪਾਠ ਪੂਰਾ ਮਹੀਨਾ ਚੱਲਣਾ ਇੱਥੇ, ਨਵੇਂ ਹਾਲ 'ਚ ਚੱਲੂਗਾ ਐਰਕਾਂ। ਔਰ ਉੱਪਰ ਸੱਤ ਰੂਮ ਬਣਨੇ ਨੇ, ਤੁਹਾਡੇ ਸਾਹਮਣੇ ਤਿਆਰ ਨੇ ਕਿ ਸ਼ੈੱਡ ਬਣ ਰਹੀ ਆ। ਔਰ ਇਹ ਪੁਰਾਣੇ ਹਾਲ ਦਾ ਵੀ ਸਾਰਾ ਪ੍ਰਬੰਧ ਜਿਹੜਾ ਵੇਖੋ, ਉਹਦਾ ਕੰਮ ਚੱਲ ਰਿਹਾ। ਮੰਦਿਰ ਦੇ ਡਿਵੈਲਪਮੈਂਟ ਦਾ ਕੋਈ ਕਮੀ ਨਹੀਂ ਚੱਲ ਰਹੀ ਹੈ। ਔਰ ਇੱਥੇ ਇੱਕ ਵੱਡੀ ਚੀਜ਼ ਇਹ ਆ ਕਿ ਜਿਹੜੇ ਲੋਕ ਕਹਿੰਦੇ ਇੱਥੇ ਪੈਸਾ ਹੈ ਨਹੀਂ, ਇੱਥੇ ਕੁਛ ਨਹੀਂ, ਮੈਂ ਕਹਾਂਗਾ, ਦਾਅਵੇ ਨਾਲ ਕਹਿੰਦਾ ਕਿ ਇੱਥੇ ਕਿਸੇ ਚੀਜ਼ ਦੀ ਘਾਟ ਹੀ ਹੈ ਨਹੀਂ, ਨਾ ਇੱਥੇ ਪੈਸੇ ਦੀ ਘਾਟ, ਨਾ ਇੱਥੇ ਲੰਗਰ ਦੀ ਘਾਟ।
ਕਿਸੇ ਚੀਜ਼ ਦੀ ਘਾਟ ਨਹੀਂ। ਤੇ ਮੈਂ ਕਹਾਂਗਾ ਇਹ ਇੱਥੇ ਅਮਰਨਾਥ ਜਿਹੜਾ ਤਾਂ ਇਹ ਦੂਜਾ ਅਮਰਨਾਥ ਹੈ ਕਲਾਨੌਰ ਦਾ। ਜਿਹੜਾ ਵੀ ਆਉਂਦਾ ਬੜੇ ਖੁਸ਼ੀ ਨਾਲ ਜਾਂਦਾ, ਬੜੀ ਖੁਸ਼ੀ ਨਾਲ ਆਉਂਦਾ। ਸਾਹਮਣੇ ਪਾਰਕ ਆ, ਗੱਡੀਆਂ ਲਾਉਣ ਨੂੰ ਕੋਈ ਪੈਸਾ ਨਹੀਂ, ਕੋਈ ਇੱਥੇ ਕੋਈ ਕਮੇਟੀ ਨੂੰ ਕੋਈ ਪਰਚੀ ਨਹੀਂ ਲਾਈਦਾ। ਹਾਲਾਂਕਿ ਉੱਥੇ ਆਪਾਂ ਮੁਲਾਜ਼ਮ ਕਮੇਟੀ ਤਨਖਾਹਾਂ ਉਹਨਾਂ ਨੂੰ ਕੋਲੋਂ ਦਿੰਦੀ ਆ, ਪਰ ਅਸੀਂ ਉਹਨਾਂ ਲੋਕਾਂ ਨੂੰ ਕੋਈ
ਅਸੀਂ ਦੇਖ ਰਹੇ ਹਾਂ ਪਿੱਛੇ ਕਾਫੀ ਲਾਈਨਾਂ ਲੱਗੀਆਂ ਹੋਈਆਂ, ਕਦੋਂ ਤੋਂ ਸੰਗਤ ਆਉਣੀ ਸ਼ੁਰੂ ਹੋ ਗਈ?
ਇਹ ਸਵੇਰ ਤੋਂ 3 ਵਜੇ ਤੋਂ ਜੀ, ਨਾ, 2 ਵਜੇ ਸੇ ਇੱਥੋਂ ਮਹਾਰਾਜ ਸੀਤਾਰਾਮ ਆਸ਼ਰਮ ਵਾਲੇ ਮਹਾਰਾਜ ਰਾਤੀ ਸਵੇਰੇ 2 ਵਜੇ ਆ ਗਏ ਹਨ। ਉਹਨਾਂ ਨੇ ਆਣ ਕੇ ਇੱਥੇ ਜੱਗ ਕੀਤਾ, ਉਹਨਾਂ ਨੇ ਪੂਜਾ ਪਾਠ ਕੀਤੀ ਆ। ਮਤਲਬ 3 ਵਜੇ ਤੋਂ ਬਾਅਦ ਜਿਹੜੀ ਬਾਹਰ ਦੀ ਲਾਈਨਾਂ ਚਾਲੂ ਹੋ ਗਈ। 2 ਵਜੇ ਮਹਾਰਾਜ ਆਏ ਹਨ, ਉਸ ਤੋਂ ਬਾਅਦ ਸਾਰੀ ਸੰਗਤ ਆਉਣੀ ਚਾਲੂ ਹੋ ਗਈ।
ਜਿਹੜੀ ਸੰਗਤ ਬਾਹਰੋਂ ਆ ਰਹੀ, ਉਹਨਾਂ ਵਾਸਤੇ ਕੀ ਪ੍ਰਬੰਧ ਹੈ?
ਉਹਨਾਂ ਵਾਸਤੇ ਵੇਖੋ ਜੀ, ਇਹ ਸੋਮਵਾਰ ਤੇ ਅਸੀਂ ਲੰਗਰ ਲੱਗਾ, ਚਲੋ ਹਲਵਾਈ ਲੱਗੇ ਨੇ। ਅਗਲੇ ਜਿਹੜਾ ਸੋਮਵਾਰ ਹੈ, ਇੱਥੇ ਸਤਸੰਗ ਵੀ ਚਾਲੂ ਹੋ ਜਾਂਦਾ। ਹਰ ਸੋਮਵਾਰ ਸਤਸੰਗ ਹੁੰਦਾ, ਬਹਿਣ ਦਾ ਪ੍ਰਬੰਧ ਹੁੰਦਾ, ਪੱਖਿਆਂ ਦਾ ਪ੍ਰਬੰਧ ਹੁੰਦਾ, ਕੂਲਰ ਦਾ ਪ੍ਰਬੰਧ ਹੁੰਦਾ, ਪਾਣੀ ਦਾ ਪ੍ਰਬੰਧ, ਦੋ ਵਾਟਰ ਕੂਲਰ ਲੱਗੇ। ਵੈਸੇ ਵੀ ਪਾਣੀ ਬਹੁਤ ਲੋਕੀ ਸੇਵਾ ਕਰਦੇ ਨੇ ਔਰ ਕਮੇਟੀ ਵੱਲੋਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਕਮੇਟੀ ਕੀ, ਕਮੇਟੀ ਕੋਈ ਮਾਲਕ ਨਹੀਂ, ਇਹ ਤਾਂ ਸ਼ਿਵਜੀ ਮਹਾਰਾਜ ਮਾਲਕ, ਉਹਨਾਂ ਵੱਲੋਂ ਕੋਈ ਇਹ ਚੀਜ਼ ਦੀ ਕਮੀ ਨਹੀਂ। ਉਹ ਆਪ ਹੀ ਸ਼ੰਭੂ ਆ ਸਾਰੇ ਕੰਮ ਆਪ ਹੀ ਕਰੀ ਜਾਂਦੇ ਨੇ।
ਸੰਗਤ ਨੂੰ ਕੀ ਮੈਸੇਜ ਦਿੰਦੇ?
ਮੈਂ ਸਗੋਂ ਇਹ ਮੈਸੇਜ ਦਾਂਗਾ ਵੀ ਬੜੇ ਪਿਆਰ ਨਾਲ ਆਓ ਔਰ ਆਪਣੀ ਸ਼ਰਧਾ ਭਾਵਨਾ ਸੇ ਜਿਹੜੀ ਕਰਕੇ ਆਉਂਦੇ ਹੋ, ਆਪਣੀ ਖੁਸ਼ੀ ਭਰ ਕੇ ਜਾਓ। ਔਰ ਮੈਂ ਦਾਅਵੇ ਨਾਲ ਕਹਿੰਦਾ ਕਿ ਆਉਂਦੇ ਸਾਲ ਤੱਕ ਸਾਰਿਆਂ ਦੀ ਖੁਸ਼ੀਆਂ ਪੂਰੀਆਂ ਹੋਣਗੀਆਂ। ਅੱਗੋਂ ਸ਼ਿਵਰਾਤਰੀ ਦਾ ਮੇਲਾ ਆਉਣ ਵਾਲਾ, ਅੱਗੋਂ ਰਾਮਲੀਲਾ ਆਉਣ ਵਾਲੀ ਆ, ਅੱਗੋਂ ਜਿਹੜੇ ਤਿਉਹਾਰ ਆਉਣ ਵਾਲੇ, ਗਣੇਸ਼ ਮਹਾਰਾਜ ਦਾ ਦਿਨ ਆਉਣਾ, ਅੱਗੋਂ ਰਾਮਲੀਲਾ ਚੱਲ ਪੈਣੀ ਆ। ਸਾਰੇ ਤਿਉਹਾਰ ਵਧੀਆ ਵਧੀਆ ਲੰਘਣ ਔਰ ਮਿਹਰ ਭਰੇ ਹੱਥ ਰੱਖਣ ਇਹਨਾਂ ਦੇ। ਤੇ ਮੈਂ ਤੇ ਅਖੀਰ ਤੇ ਫੇਰ ਕਹੂੰਗਾ ਸ਼ਹਿਰ ਵਾਸੀਆਂ ਨੂੰ ਕਿ ਆਪਣੇ ਬਾਹਰੋਂ ਆਏ ਲੋਕਾਂ ਦੀ ਇੱਜ਼ਤ ਮਾਣ ਕਰਨ, ਤਾਂ ਕਿ ਲੋਕ ਖੁਸ਼ ਹੋਣ ਵੀ ਸ਼ਹਿਰ 'ਚ ਗਏ ਆ ਤੇ ਉਹ ਲੋਕਾਂ ਨੇ ਸਾਡੀ ਗੱਲ ਮੰਨੀ ਹੈ। ਜੈ ਸ਼ੰਕਰ।
जो है सोमवार, ये पूर्णिमा के बाद जो है पहला सावन का सोमवार, जो पहला सोमवार पड़ रहा है, वो सोमवार मनाया जा रहा है। तो आज जो है सावन का सोमवार है, बड़ी विशेष तरीके से जो है पूजा अर्चना करने के बाद लोगों की भीड़ लगी हुई है, भक्तों की। और शिव मंदिर में आप देख सकते हैं, 4 बजे से पट जब से खुले तब से लाइन लगी हुई है, भीड़ काफी है। सभी लोग जो है अपनी पूजा कर रहे हैं, अभिषेक कर रहे हैं।
और आज के दिन का क्या महत्व क्या है?
आज सोमवार है, शिव जी का खास दिन है, सावन का सोमवार है, यही सबसे बड़ा जो महत्व है कि शिव जी का जो है दिन है, सबसे खास दिन है सोमवार।
ये मंदिर कौन सा पड़ता है, क्या क्या इतिहास है?
ये मंदिर जो है, ये गुरदासपुर के आगे जो है कलानौर पड़ता है, तो गुरदासपुर जिले में कलानौर गांव है, यहाँ पे है। यहाँ जब राजा अकबर डेरा डाल रखा था, जब उसके घोड़े निकलते थे तो हर घोड़ा लूला लंगड़ा हो जाता था, आगे नहीं जा पाता था। तो अकबर जो है इस जगह को खुदवाता है तो शिवलिंग निकलती है। उसने जो है पहले जो है मस्जिद बनाई थी। ये गुम्बद आप देखेंगे ऊपर का कि आकार जो है मस्जिद का है। उसके बाद जो है राजा रणजीत सिंह के लड़के खड़क सिंह, उनका शासक आया, उन्होंने मस्जिद के ऊपर मंदिर बनाई। शिवलिंग हर शिवरात्रि को 1 इंच बढ़ते हैं, ऊपर को उठते हैं। जो पहला भाग दिखा होगा आपको, वो उठता है शिव जी का, ठीक है। नाग देवता कभी भी आते हैं, बैठ जाते हैं। और किसी ने कुल्हाड़ी यहाँ पे मारी थी तो खून और लस्सी निकल रहा था। लोगों का ये भी मानना है कि काफी साल पहले जो है गंगा माता खुद आती थी, स्नान करा के चली जाती थी। बुजुर्ग लोग बताते हैं ना यहाँ के, बहुत बड़ा इतिहास है। ऊपर स्तंभ है चार मंदिर के ऊपर, तो उल्लू जो है रोज वहां बैठना ही बैठना है, सांसें चलाते हैं, यानी पहरा देते हैं, रोज बैठना। अमावस्या और पूर्णिमा के दिन और ज्यादा तेज से चिल्लाते हैं।
क्या खास महत्व होता है सोमवार की?
सोमवार का खास व्रत ये है कि शिव जी का सबसे खास दिन है। व्रत रखने से सभी मनोकामना पूरी पूरी होती है, भगवान से प्रसन्न होती है इससे।
मैं सुना ना, मतलब माता पार्वती ने इस मास में काफी मतलब कठिन तपस्या की थी, तो शिव जी को पाया था।
ये शिव जी को जब पाए थे ना, तो कठिन तपस्या थी, तो इसीलिए जो है सोमवार का व्रत रखा जाता है कि जो भी हम लोग व्रत रखेंगे तो भगवान शिव जल्दी प्रसन्न होते हैं सोमवार के व्रत से। बिलोपत्र जो है उनका सबसे खास होता है, तो बिलोपत्र लोग सावन में चढ़ाते हैं।
क्या क्या चीज की पूजा होती है?
यहाँ पे जो है दूध, दही, घी, शक्कर, शहद, बिलोपत्र, ठीक है, धतूरा, चावल, पुष्प आदि सब कुछ जो चढ़ाया जाता है। सभी चीज से अभिषेक करते हैं।
टाइम से जो सुबह से आ रही है?
4 बजे से जी, 4 बजे से यहाँ जो है लगी हुई भक्तों की लाइन, सब चढ़ाई। रुद्राभिषेक होने के बाद जो है यहाँ रोज सुबह अभिषेक होता है, उसके बाद से जो है पट खोल दिए गए हैं, वो लाइन लगी हुई है।
मंदिर कमेटी द्वारा क्या क्या जो
मंदिर कमेटी द्वारा बहुत बढ़िया काम किया जा रहा है जी। जब से कमेटी बनी है, पूरा तरक्की आप देखोगे कि हॉल बनवा रहे हैं, मतलब तरक्की पे तरक्की होते जा रही है। तो और जो भी सुविधा उपलब्ध कराने वाली होती है, वो करवाती है कमेटी। हाँ, बढ़िया कमेटी है।
आज के दिन क्या खास क्या?
आज के दिन के खास प्रबंध क्या है?
आज के दिन लंगर लग रहा है, चाय लंगर लग रहा है अभी, कढ़ी चावल, रोटी, फुलके, ये सब और चाय जो है बन रही है।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.